ਖਾਲਸਾ ਜੀ, ਅੱਜ ਅਸੀਂ ਪੰਜੀਰੀ ਬਣਾਉਣ ਲੱਗੇ ਹਾਂ। ਦਰਦਾਂ ਤੋਂ, ਜੋੜਾਂ ਤੋਂ। ਪਹਿਲਾਂ ਮੈਂ ਪਾਉਣ ਲੱਗਿਆ ਇਹਦੇ ਵਿੱਚ ਗੂੰਦ, ਗੂੰਦ ਦਾ ਪਾਊਡਰ। ਇਹਨੂੰ ਭੁੰਨ ਲੈਣਾ ਆਪਾਂ ਘਿਓ ਦੇ ਵਿੱਚ। ਫਿਰ ਉਸ ਤੋਂ ਬਾਅਦ ਵਿੱਚ ਅਲਸੀ ਸਾਡੀ ਆ ਭੁੰਨ ਕੇ ਰੱਖੀ ਹੋਈ ਆ, ਸਾਰਾ ਸਮਾਨ ਸਾਡਾ ਭੁੰਨ ਕੇ ਰੱਖਿਆ ਹੋਇਆ ਹੈਗਾ। ਤੇ ਇਹਨੂੰ ਥੋੜ੍ਹਾ ਜਿਹਾ ਲਾਲ ਹੋ ਗਿਆ, ਜਿਵੇਂ ਆਹ ਬਰਾਊਨ ਜਿਹਾ ਹੋ ਗਿਆ, ਤਾਂ ਇਹਦੇ ਵਿੱਚ ਆਪਾਂ ਆਟਾ ਮਿਲਾ ਦਿਆਂਗੇ। ਆਟਾ ਸਾਡੇ ਕੋਲ ਸਾਣਿਆ ਹੋਇਆ, ਬੇਸਣ ਵੀ ਪਾ ਸਕਦੇ ਹੋ ਤੁਸੀਂ। ਇਹਦੇ ਵਿੱਚ ਅਸੀਂ ਚੀਨੀ ਪਾਵਾਂਗੇ, ਚੀਨੀ ਪਾਊਡਰ, ਜਿਹਨੂੰ ਦੇਸੀ ਖੰਡ ਕਹਿੰਦੇ ਨੇ। ਤੇ ਜੇ ਤੁਸੀਂ ਦੇਸੀ ਖੰਡ ਨਹੀਂ ਪਾਉਣੀ ਤਾਂ ਸ਼ੱਕਰ ਵੀ ਪਾ ਸਕਦੇ ਹੋ, ਗੁੜ ਦਾ ਕਾੜ੍ਹਾ ਬਣਾ ਕੇ ਉਹ ਵੀ ਪਾ ਸਕਦੇ ਹੋ ਤੁਸੀਂ। ਤੇ ਅਸੀਂ ਇਹਦੇ ਵਿੱਚ ਖੰਡ ਪਾਵਾਂਗੇ, ਕਿਉਂਕਿ ਉਹ ਅੱਡੋ ਅੱਡੀ ਹੁੰਦਾ, ਜਿਹਨੇ ਖਾਣੀ ਹੁੰਦੀ ਹੈ, ਉਹਨੂੰ ਪੁੱਛ ਕੇ ਉਸ ਹਿਸਾਬ ਨਾਲ ਚੀਜ਼ ਪਾਉਣੀ ਅਸੀਂ। ਤੇ ਆਹ ਸਾਡੇ ਕੋਲੇ ਅਲਸੀ ਆ, ਅਲਸੀ ਦਾ ਪਾਊਡਰ ਬਣਿਆ, ਦਰੜ ਫੜ ਕੀਤੀ ਹੋਈ ਆ। ਉਹ ਤਿਲ ਨੇ, ਉਹ ਪਹਿਲਾਂ ਘਿਓ ਦੇ ਵਿੱਚ ਸੁੱਕੇ ਭੁੰਨੇ ਨੇ, ਅਲਸੀ ਵੀ ਸੁੱਕੀ ਭੁੰਨੀ ਆ। ਤੇ ਆਹ ਬਦਾਮ ਪਏ ਨੇ ਸਾਡੇ ਕੋਲ, ਤੇ ਇੱਕ ਆਪਣੇ ਕਾਜੂ ਪਏ ਨੇ, ਤੇ ਆਹ ਸਾਡੇ ਕੋਲੇ ਜਮੈਣ ਤੇ ਸੌਂਫ ਦਾ ਪਾਊਡਰ ਆ, ਤਾਂ ਕਿ ਇਹ ਗਰਮ ਹੁੰਦੀ ਆ ਅਲਸੀ, ਵੀ ਸਾਨੂੰ ਗਰਮੈਸ਼ ਨਾ ਕਰੇ, ਜਿਵੇਂ ਦਿਲ ਜਿਹਾ ਮੱਚਣ ਲੱਗ ਜਾਂਦਾ, ਹੋਰ ਇਸ ਤਰ੍ਹਾਂ ਦੀ ਕੋਈ ਫਿਰ ਨਹੀਂ ਹੁੰਦਾ ਹੈ। ਇਸ ਕਰਕੇ ਅਸੀਂ ਇਹਦੇ ਵਿੱਚ ਤੱਕ ਨਾਲ ਅਸੀਂ ਕਿਲੋ ਕੁ ਆਟਾ ਪਾਵਾਂਗੇ। ਕਿਲੋ ਕੁ ਦੇ ਹਿਸਾਬ ਨਾਲ ਅਸੀਂ ਬਣਾ ਕੇ ਚੀਜ਼ ਨੂੰ। ਤੇ ਮਿੱਠਾ ਅਸੀਂ ਆਪਦੀ ਲੋੜ ਅਨੁਸਾਰ ਪਾ ਲਓ। ਜੇ ਮਿੱਠਾ ਨਹੀਂ ਪਾਉਣਾ ਤਾਂ ਜਿਹਨੇ ਬਿਨਾਂ ਸ਼ੂਗਰਲੈਸ ਬਣਾਉਣੀ ਆ, ਉਹ ਵੀ ਨਾ ਪਾਵੇ ਮਿੱਠਾ। ਕਿਉਂਕਿ ਅਸੀਂ ਖੁਸ਼ਕ ਇਹਨੂੰ ਤਾਂ ਰੱਖਦੇ ਹਾਂ ਵੀ ਇੱਕ ਤਿਲਾਂ ਦੇ ਵਿੱਚ ਵੀ ਤੇਲ ਹੁੰਦਾ ਤੇ ਅਲਸੀ ਨੂੰ ਵੀ ਜਦੋਂ ਅਸੀਂ ਗਰਮ ਕਰਾਂਗੇ, ਇਹਦੇ ਵਿੱਚ ਰਲਾਵਾਂਗੇ ਤੇ ਉਹਦੇ ਵਿੱਚ ਵੀ ਫਿਰ ਤੇਲ ਹੁੰਦਾ। ਘਿਓ ਜੇ ਸਾਨੂੰ ਕਿਤੇ ਘੱਟ ਵੱਧ ਲੱਗਦਾ ਤਾਂ ਅਸੀਂ ਬਾਅਦ ਦੇ ਵਿੱਚ ਇਹਨੂੰ ਪਾ ਸਕਦੇ ਹਾਂ, ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੈ। ਘਰ ਦਾ ਦੇਸੀ ਘਿਓ ਹੋਵੇ ਫਿਰ ਇਹ ਵਧੀਆ ਬਣਦੀ ਹੈ ਚੀਜ਼। ਤੇ ਇਹਨੂੰ ਹੌਲੀ ਹੌਲੀ ਮੱਠੀ ਮੱਠੀ ਅੱਗ ਤੇ ਭੁੰਨਣਾ ਤੇ ਇਸ ਤਰ੍ਹਾਂ ਦੀ ਕਾਹਲ ਨਹੀਂ ਕਰਨੀ ਹੈਗੀ ਵੀ ਥੱਲੇ ਆਟਾ ਲੱਗ ਜੇ, ਅਸੀਂ ਤੇਜ਼ ਭੱਠੀ ਕਰ ਲਈਏ। ਚੁੱਲ੍ਹੇ ਤੇ ਹੀ ਭੁੰਨ ਸਕਦੇ ਹਾਂ ਆਪਾਂ ਇਹਨੂੰ। ਇਸ ਕਰਕੇ ਇਹ ਗਰਮੀਆਂ ਦੇ ਵਿੱਚ ਜਿਹਨੂੰ ਕੋਈ ਢੂਹੀ ਦੁਖਦੀ ਆ, ਜੋੜਾਂ ਦੇ ਦਰਦ, ਕੋਲੈਸਟਰੋਲ ਬਣਿਆ ਹੋਏ ਨੇ, ਇਹਨਾਂ ਤੋਂ ਬੜੀ ਲਾਭਦਾਇਕ ਹੈ ਚੀਜ਼। ਅਲਸੀ ਆ ਜਿਹੜੀ ਬਹੁਤ ਫਾਇਦੇ ਕਰਦੀ ਹੈ, ਇਹ ਬਹੁਤ ਤਾਕਤਵਰ ਚੀਜ਼ ਦੱਸੀ ਜਾਂਦੀ ਹੈ। ਇਹ ਗੂੰਦ ਵਗੈਰਾ, ਇਹ ਸਾਰੀਆਂ ਚੀਜ਼ਾਂ ਅਸੀਂ ਇਹਦੇ ਵਿੱਚ ਮਿਕਸ ਕੀਤੀਆਂ ਨੇ। ਜਿਹਨੇ ਬਣਵਾਉਣੀ ਆ, ਤਿਆਰ ਕਰਾਉਣੀ ਆ, ਚੀਜ਼ ਤਿਆਰ ਹੋ ਗਿਆ, ਇਹਦੀਆਂ ਪਿੰਨੀਆਂ ਵੀ ਬਣ ਜਾਂਦੀਆਂ ਨੇ। ਜੇ ਪਿੰਨੀਆਂ ਬਣਾਉਣੀਆਂ, ਪਿੰਨੀ ਬਣਾ ਲਓ, ਜੇ ਇਹਦੀ ਬਰਫੀ ਬਣਾਉਣੀ ਆ, ਫਿਰ ਬਰਫੀ ਬਣਾ ਲਓ। ਇਹ ਗੂੰਦ ਵਗੈਰਾ, ਇਹ ਸਾਰੀਆਂ ਚੀਜ਼ਾਂ ਅਸੀਂ ਇਹਦੇ ਵਿੱਚ ਮਿਕਸ ਕੀਤੀਆਂ ਨੇ। ਜਿਹਨੇ ਬਣਵਾਉਣੀ ਆ, ਤਿਆਰ ਕਰਾਉਣੀ ਆ, ਚੀਜ਼ ਤਿਆਰ ਹੋ ਗਿਆ, ਇਹਦੀਆਂ ਪਿੰਨੀਆਂ ਵੀ ਬਣ ਜਾਂਦੀਆਂ ਨੇ। ਜੇ ਪਿੰਨੀਆਂ ਬਣਾਉਣੀਆਂ, ਪਿੰਨੀ ਬਣਾ ਲਓ, ਜੇ ਇਹਦੀ ਬਰਫੀ ਬਣਾਉਣੀ ਆ।
ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਅੱਜ ਅਸੀਂ ਪੰਜੀਰੀ ਬਣਾਉਣ ਲੱਗੇ ਹਾਂ। ਦਰਦਾਂ ਤੋਂ, ਜੋੜਾਂ ਤੋਂ। ਪਹਿਲਾਂ ਮੈਂ ਪਾਉਣ ਲੱਗਿਆ ਇਹਦੇ ਵਿੱਚ ਗੂੰਦ, ਗੂੰਦ ਦਾ ਪਾਊਡਰ। ਇਹਨੂੰ ਭੁੰਨ ਲੈਣਾ ਆਪਾਂ ਘਿਓ ਦੇ ਵਿੱਚ। ਫਿਰ ਉਸ ਤੋਂ ਬਾਅਦ ਵਿੱਚ ਅਲਸੀ ਸਾਡੀ ਆ ਭੁੰਨ ਕੇ ਰੱਖੀ ਹੋਈ ਆ, ਸਾਰਾ ਸਮਾਨ ਸਾਡਾ ਭੁੰਨ ਕੇ ਰੱਖਿਆ ਹੋਇਆ ਹੈਗਾ। ਤੇ ਇਹਨੂੰ ਥੋੜ੍ਹਾ ਜਿਹਾ ਲਾਲ ਹੋ ਗਿਆ, ਜਿਵੇਂ ਆ ਬਰਾਊਨ ਜਿਹਾ ਹੋ ਗਿਆ, ਤਾਂ ਇਹਦੇ ਵਿੱਚ ਆਪਾਂ ਆਟਾ ਮਿਲਾ ਦਿਆਂਗੇ। ਆਟਾ ਸਾਡੇ ਕੋਲ ਸਾਣਿਆ ਹੋਇਆ, ਬੇਸਨ ਵੀ ਪਾ ਸਕਦੇ ਹੋ ਤੁਸੀਂ। ਇਹਦੇ ਵਿੱਚ ਅਸੀਂ ਚੀਨੀ ਪਾਵਾਂਗੇ, ਚੀਨੀ ਪਾਊਡਰ, ਜਿਹਨੂੰ ਦੇਸੀ ਖੰਡ ਕਹਿੰਦੇ ਨੇ। ਤੇ ਜੇ ਤੁਸੀਂ ਦੇਸੀ ਖੰਡ ਨਹੀਂ ਪਾਉਣੀ ਤਾਂ ਸ਼ੱਕਰ ਵੀ ਪਾ ਸਕਦੇ ਹੋ, ਗੁੜ ਦਾ ਕਾੜ੍ਹਾ ਬਣਾ ਕੇ ਉਹ ਵੀ ਪਾ ਸਕਦੇ ਹੋ ਤੁਸੀਂ। ਤੇ ਅਸੀਂ ਇਹਦੇ ਵਿੱਚ ਖੰਡ ਪਾਵਾਂਗੇ, ਕਿਉਂਕਿ ਉਹ ਅੱਡੋ ਅੱਡੀ ਹੁੰਦਾ, ਜਿਹਨੇ ਖਾਣੀ ਹੁੰਦੀ ਹੈ ਉਹਨੂੰ ਪੁੱਛ ਕੇ ਉਸ ਹਿਸਾਬ ਨਾਲ ਚੀਜ਼ ਪਾਉਣੀ ਅਸੀਂ। ਤੇ ਆਹ ਸਾਡੇ ਕੋਲੇ ਅਲਸੀ ਆ, ਅਲਸੀ ਦਾ ਪਾਊਡਰ ਬਣਿਆ, ਦਰੜ ਫੜ ਕੀਤੀ ਹੋਈ ਆ। ਉਹ ਤਿਲ ਨੇ, ਉਹ ਪਹਿਲਾਂ ਘਿਓ ਦੇ ਵਿੱਚ ਸੁੱਕੇ ਭੁੰਨੇ ਨੇ, ਅਲਸੀ ਵੀ ਸੁੱਕੀ ਭੁੰਨੀ ਆ। ਤੇ ਆਹ ਬਦਾਮ ਪਏ ਨੇ ਸਾਡੇ ਕੋਲ, ਤੇ ਇੱਕ ਆਪਣੇ ਕਾਜੂ ਪਏ ਨੇ, ਤੇ ਆਹ ਸਾਡੇ ਕੋਲੇ ਜਮੈਣ ਤੇ ਸੌਂਫ ਦਾ ਪਾਊਡਰ ਆ, ਤਾਂ ਕਿ ਇਹ ਗਰਮ ਹੁੰਦੀ ਆ ਅਲਸੀ, ਵੀ ਸਾਨੂੰ ਗਰਮੈਸ਼ ਨਾ ਕਰੇ, ਜਿਵੇਂ ਦਿਲ ਜਿਹਾ ਮੱਚਣ ਲੱਗ ਜਾਂਦਾ, ਹੋਰ ਇਸ ਤਰ੍ਹਾਂ ਦੀ ਕੋਈ ਫਿਰ ਨਹੀਂ ਹੁੰਦਾ ਹੈ। ਇਸ ਕਰਕੇ ਅਸੀਂ ਇਹਦੇ ਵਿੱਚ ਤੱਕ ਨਾਲ ਅਸੀਂ ਕਿਲੋ ਕੁ ਆਟਾ ਪਾਵਾਂਗੇ। ਕਿਲੋ ਕੁ ਦੇ ਹਿਸਾਬ ਨਾਲ ਅਸੀਂ ਬਣਾ ਕੇ ਚੀਜ਼ ਨੂੰ। ਤੇ ਮਿੱਠਾ ਅਸੀਂ ਆਪਦੀ ਲੋੜ ਅਨੁਸਾਰ ਪਾ ਲਓ। ਜੇ ਮਿੱਠਾ ਨਹੀਂ ਪਾਉਣਾ ਤਾਂ ਜਿਹਨੇ ਬਿਨਾਂ ਸ਼ੂਗਰਲੈਸ ਬਣਾਉਣੀ ਆ, ਉਹ ਵੀ ਨਾ ਪਾਵੇ ਮਿੱਠਾ, ਕਿਉਂਕਿ ਅਸੀਂ ਖੁਸ਼ਕ ਇਹਨੂੰ ਤਾਂ ਰੱਖਦੇ ਹਾਂ ਵੀ ਇੱਕ ਤਿਲਾਂ ਦੇ ਵਿੱਚ ਵੀ ਤੇਲ ਹੁੰਦਾ ਤੇ ਅਲਸੀ ਨੂੰ ਵੀ ਜਦੋਂ ਅਸੀਂ ਗਰਮ ਕਰਾਂਗੇ, ਇਹਦੇ ਵਿੱਚ ਰਲਾਵਾਂਗੇ ਤੇ ਉਹਦੇ ਵਿੱਚ ਵੀ ਫਿਰ ਤੇਲ, ਘਿਓ ਜੇ ਸਾਨੂੰ ਕਿਤੇ ਘੱਟ ਵੱਧ ਲੱਗਦਾ ਤਾਂ ਅਸੀਂ ਬਾਅਦ ਦੇ ਵਿੱਚ ਇਹਨੂੰ ਪਾ ਸਕਦੇ ਹਾਂ, ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੈ। ਘਰ ਦਾ ਦੇਸੀ ਘਿਓ ਹੋਵੇ ਫਿਰ ਇਹ ਵਧੀਆ ਬਣਦੀ ਹੈ ਚੀਜ਼। ਤੇ ਇਹਨੂੰ ਹੌਲੀ ਹੌਲੀ ਮੱਠੀ ਮੱਠੀ ਅੱਗ ਤੇ ਭੁੰਨਣਾ ਤੇ ਇਸ ਤਰ੍ਹਾਂ ਦੀ ਕਾਹਲ ਨਹੀਂ ਕਰਨੀ ਹੈਗੀ ਵੀ ਥੱਲੇ ਆਟਾ ਲੱਗ ਜੇ, ਅਸੀਂ ਤੇਜ਼ ਭੱਠੀ ਕਰ ਲਈਏ। ਚੁੱਲ੍ਹੇ ਤੇ ਹੀ ਭੁੰਨ ਸਕਦੇ ਹਾਂ ਆਪਾਂ ਇਹਨੂੰ। ਇਸ ਕਰਕੇ ਇਹ ਗਰਮੀਆਂ ਦੇ ਵਿੱਚ ਜਿਹਨੂੰ ਕੋਈ ਢੂਹੀ ਦੁਖਦੀ ਆ, ਜੋੜਾਂ ਦੇ ਦਰਦ, ਕੋਲੈਸਟਰੋਲ ਬਣਿਆ ਹੋਏ ਨੇ, ਇਹਨਾਂ ਤੋਂ ਬੜੀ ਲਾਭਦਾਇਕ ਹੈ ਚੀਜ਼। ਅਲਸੀ ਆ ਜਿਹੜੀ ਬਹੁਤ ਫਾਇਦੇ ਕਰਦੀ ਹੈ, ਇਹ ਬਹੁਤ ਤਾਕਤਵਰ ਚੀਜ਼ ਦੱਸੀ ਜਾਂਦੀ ਹੈ। ਇਹ ਗੂੰਦ ਵਗੈਰਾ, ਇਹ ਸਾਰੀਆਂ ਚੀਜ਼ਾਂ ਅਸੀਂ ਇਹਦੇ ਵਿੱਚ ਮਿਕਸ ਕੀਤੀਆਂ ਨੇ। ਜਿਹਨੇ ਬਣਵਾਉਣੀ ਆ, ਤਿਆਰ ਕਰਾਉਣੀ ਆ, ਚੀਜ਼ ਤਿਆਰ ਹੋ ਗਿਆ। ਇਹਦੀਆਂ ਪਿੰਨੀਆਂ ਵੀ ਬਣ ਜਾਂਦੀਆਂ ਨੇ। ਜੇ ਪਿੰਨੀਆਂ ਬਣਾਉਣੀਆਂ, ਪਿੰਨੀ ਬਣਾ ਲਓ। ਜੇ ਇਹਦੀ ਬਰਫੀ ਬਣਾਉਣੀ ਆ, ਫਿਰ ਬਰਫੀ ਬਣਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਭਾਈ, ਪੰਜੀਰੀ ਹੋ ਗਈ ਤਿਆਰ। ਸਾਰਾ ਸਮਾਨ ਇਹ 'ਚ ਭੁੰਨਿਆ ਗਿਆ, ਸਮਾਨ ਤੁਹਾਨੂੰ ਦੱਸ ਹੀ ਦਿੱਤਾ ਪਹਿਲਾਂ ਸਾਰਾ ਕਿਵੇਂ ਕਿਵੇਂ ਪਾਉਣਾ। ਜਿਹਨੇ ਬਣਵਾਉਣੀ ਆ, ਬਣਵਾ ਵੀ ਸਕਦਾ, ਜਿਹਨੇ ਘਰੇ ਬਣਾਉਣੀ ਆ, ਘਰੇ ਬਣਾਉਣ ਦਾ ਵੀ ਤਜਰਬਾ ਲੈ ਸਕਦਾ ਮੇਰੇ ਕੋਲੋਂ। ਕੋਈ ਇਹ ਨਹੀਂ ਮੈਥੋਂ ਹੀ ਬਣਾਉਣੀ ਆ। ਜਿਹਨੇ ਕੋਈ ਆਪਣੇ ਕੋਲੋਂ ਬਣਵਾਉਣੀ ਆ, ਮੇਰੇ ਕੋਲੋਂ ਚੀਜ਼ ਤਿਆਰ ਕਰਾਉਣੀ ਆ, ਉਹ ਤਿਆਰ ਕਰਾ ਸਕਦੇ ਹੋ। ਤੇ ਸਾਰਾ ਸਮਾਨ ਆ ਜਿਹੜਾ ਧੋ ਕੇ ਰੱਖਣਾ, ਸੁੱਕੇ ਦਾ ਸੁੱਕਣਾ ਪਾਉਣਾ, ਉਹ ਤਰੀਕੇ ਨਾਲ ਅਸੀਂ ਬਣਾਇਆ, ਕਿਉਂਕਿ ਤਾਂ ਨਹੀਂ ਮੈਂ ਤੁਹਾਨੂੰ ਸਾਰਾ ਸਮਾਨ ਦਿਖਾਇਆ।
ਸੋ ਧੁੱਪੇ ਪਾਉਂਦੇ ਵਗੈਰਾ ਵੀ ਵੀਡੀਓ ਬਾਹਲੀ ਵੱਡੀ ਬਣ ਜਾਣੀ ਹੈ। ਇਸ ਕਰਕੇ ਜਿਹਨੇ ਵੀ ਬਣਾਉਣੀ ਹੈ ਪੰਜੀਰੀ, ਘਰੇ ਬਣਾ ਸਕਦੇ, ਬਹੁਤ ਸਵਾਦ ਬਣਦੀ ਹੈ, ਟੇਸਟੀ ਵੀ ਬਣਦੀ ਹੈ ਤੇ ਤਾਕਤਵਰ ਵੀ ਬਣਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।